ਆ ਤਸਵੀਰਾਂ ਵੇਖ ਕੇ ਦੱਸਿਓ ਕਿ ਬੱਸ ਵਾਲਾ ਸਹੀ ਹੈ ਜਾਂ ਗਲਤ ਹੈ। ਦੱਸ ਦਈਏ ਕਿ ਅੱਗੇ ਰੋਡ ਬਣ ਰਿਹਾ, ਇੱਕ ਤਰਫ ਚੱਲ ਰਿਹਾ, ਇੱਕ ਤਰਫ ਖੜੀਆਂ ਗੱਡੀਆਂ, ਕਿਉਂਕਿ ਦੋ ਤਰਫ ਦੀ ਟ੍ਰੈਫਿਕ ਨਹੀਂ ਚੱਲ ਸਕਦੀ ਜਦੋਂ ਰੋਡ ਬਣ ਰਿਹਾ ਹੋਵੇ। ਔਰ ਬੱਸ ਵਾਲੇ ਨੇ ਕੀ ਕੀਤਾ ਕਿ ਪਿੱਛੋਂ ਆਇਆ ਔਰ ਅੱਗੇ ਆ ਕੇ ਖੜਾ ਕਰ ਦਿੱਤੇ। ਔਰ ਦੱਸ ਦਈਏ ਕਿ ਜੇ ਇਹ ਬੱਸ ਵਾਲਾ ਆ ਗਿਆ ਤੇ ਇਸ ਦੇ ਪਿੱਛੇ ਕਾਰਾਂ ਵੀ ਆ ਜਾਣੀਆਂ, ਹੋਰ ਜਾਮ ਲੱਗ ਜਾਣਾ। ਚਲੋ ਅਸੀਂ ਕਾਰਾਂ ਵਾਲਿਆਂ ਨੂੰ ਕਹਿ ਨਹੀਂ ਸਕਦੇ ਕਿਉਂਕਿ ਉਹ ਸਮਝਦਾਰ ਥੋੜੇ ਜ਼ਿਆਦਾ ਸੀਗੇ, ਜਿਸ ਕਰਕੇ ਉਹਨਾਂ ਨੂੰ ਅਸੀਂ ਸ਼ੋਅ ਨਹੀਂ ਕੀਤਾ। ਹੁਣ ਦੱਸ ਦਈਏ ਕਿ ਜਦੋਂ ਰੋਡ ਜਾਮ ਹੁੰਦਾ ਜਾਂ ਇੱਕ ਤਰਫ ਚੱਲ ਰਹੀ ਹੈ ਤਾਂ ਇੱਕ ਤਰਫ ਖੜੀ ਆ, ਤਾਂ ਥੋੜਾ ਸਿਆਣਪ ਵਰਤਣੀ ਚਾਹੀਦੀ ਆ। ਹੁਣ ਬੱਸਾਂ ਵਾਲੇ ਜ਼ਿਆਦਾ ਹੀ ਗਲਤ ਤਰੀਕੇ ਨਾਲ ਚੱਲਦੇ ਨੇ ਕਿ ਇਹਨਾਂ ਦੇ ਕੋਲ ਹੀ ਇਕੱਲਾ ਟਾਈਮ ਦੀ ਘਾਟ ਹੈ, ਬਾਕੀ ਲੋਕਾਂ ਨੂੰ ਵੀ ਹਰ ਬੰਦੇ ਨੂੰ ਕੰਮ ਦੀ ਜ਼ਰੂਰਤ ਹੈ, ਕਿਤੇ ਨਾ ਕਿਤੇ ਕੋਈ ਜਾ ਰਿਹਾ, ਸਮਾਂ ਹਰ ਬੰਦੇ ਨੇ ਵੇਖਣਾ। ਲੇਕਿਨ ਆਹ ਬੱਸ ਵਾਲੇ ਨੇ ਆ ਕੇ ਬਿਲਕੁਲ ਅੱਗੇ ਜਾ ਕੇ ਇਹ ਗੱਡੀ ਲਗਾ ਦਿੱਤੀ ਆ। ਜਦੋਂ ਇਹ ਬੱਸ ਅੱਗੇ ਲੱਗ ਜਾਈ ਆ, ਜੇ ਕੋਈ ਇਸ ਨੂੰ ਸਾਈਡ ਨਾ ਦੇਵੇ, ਜੇ ਕੋਈ ਇਸ ਨੂੰ ਨਾ ਐਂਟਰ ਹੋਣ ਦੇਵੇ ਲਾਈਨ ਦੇ ਵਿੱਚ, ਤਾਂ ਫੇਰ ਇਹ ਕੀ ਕਰੇਗਾ? ਹੁਣ ਤੁਸੀਂ ਦੱਸੋ ਕਿ ਇਹੋ ਜਿਹੀ ਉਲੰਘਣਾ ਜਿਹੜੀ ਆ ਉਹ ਕਿੱਥੇ ਜਾਇਜ਼ ਹੈ? ਪੁਲਿਸ ਵੀ ਕਈ ਵਾਰ ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਰੋਕਦੀ ਆ, ਪਰ ਬੱਸਾਂ ਵਾਲਿਆਂ ਨੂੰ ਬਿਲਕੁਲ ਨਹੀਂ ਰੋਕਦੀ। ਬੱਸਾਂ ਵਾਲਿਆਂ ਦਾ ਕਦੀ ਵੀ ਕੋਈ ਇਸ ਤਰ੍ਹਾਂ ਦੀ ਗਲਤੀ ਦਾ ਚਲਾਨ ਨਹੀਂ ਕੀਤਾ ਜਾਂਦਾ। ਕਾਰਨ ਕੀ ਹੈ, ਕਿਉਂ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ ਬੱਸਾਂ ਵਾਲੇ? ਟਾਈਮ ਹਰ ਇੱਕ ਦੇ ਕੋਲ ਘੱਟ ਹੈ, ਟਾਈਮ ਹਰ ਬੰਦੇ ਦੇ ਕੋਲ ਲਿਮਟ ਦਾ। ਲੇਕਿਨ ਬੇਨਤੀ ਇਹ ਹੈ ਕਿ ਅਗਲੇ ਜਨਮ ਦੀਆਂ ਦੁਆਵਾਂ ਨਾਲੋਂ ਆਹ ਜਨਮ ਜਿਹੜਾ ਮਿਲਿਆ ਇਹ ਤਾਂ ਚੰਗੀ ਤਰ੍ਹਾਂ ਜੀ ਲਓ। ਇਸ ਨੂੰ ਜੀਣ ਵਾਸਤੇ ਸਮਾਂ ਕੱਢੋ। ਜੇ ਮਾਲਕ ਦੇ ਹੱਥ ਟੇਕਣੇ ਆ, ਮੱਥੇ ਟੇਕਣੇ ਆ, ਹੱਥ ਜੋੜਨੇ ਆ, ਤਾਂ ਫਿਰ ਇਸ ਜਨਮ ਦੇ ਵਧੀਆ ਤਰੀਕੋ ਇਹ ਵਧੀਆ ਤਰੀਕੇ ਨਾਲ ਜਨਮ ਨੂੰ ਜੀਓ। ਅਗਲੇ ਜਨਮ ਦੀਆਂ ਆਸਾਂ ਲੋਕਾਂ ਨੇ ਲਗਾ ਦਿੱਤੀਆਂ ਕਿ ਅਗਲਾ ਜਨਮ ਵਧੀਆ ਜੀਣਾ, ਬੁਢਾਪੇ ਜਾ ਕੇ ਰੱਬ ਦਾ ਨਾਮ ਲੈਣਾ, ਤਾਂ ਬੜਾ ਸਲੋ ਚੱਲਣਾ ਤੇ ਸਮੇਂ ਤੋਂ ਬਾਅਦ ਵਿੱਚ। ਹੁਣ ਤੁਹਾਡਾ ਜਨਮ ਬੜਾ ਵਧੀਆ ਮਿਲਿਆ, ਅਗਲਾ ਮਿਲਣਾ ਜਾਂ ਨਹੀਂ ਮਿਲਣਾ, ਲੇਕਿਨ ਆਹ ਬੱਸ ਵਾਲਾ ਹੁਣ ਤੁਸੀਂ ਦੱਸੋ ਕਿ ਕਿਹੜੀ ਸਿਆਣਪ ਵਰਤ ਗਿਆ, ਇਹ ਸਿਆਣਪ ਕਿੱਥੋਂ ਤੱਕ ਜਾਇਜ਼ ਹੈ? ਦੱਸ ਦਈਏ ਕਿ ਮੁਕੇਰੀਆਂ ਰੋਡ ਦੇ ਉੱਤੇ ਦੋ ਦਿਨ ਪਹਿਲਾਂ ਕੰਮ ਚੱਲ ਰਿਹਾ ਸੀ ਔਰ ਜਿਵੇਂ ਜਿਵੇਂ ਮਾਲ ਪੈਂਦਾ ਵਾ ਤਾਂ ਸੈਂਟਰ ਵਿੱਚ ਮਸ਼ੀਨਾਂ ਖੜੀਆਂ ਹੁੰਦੀਆਂ, ਤਾਂ ਇੱਕ ਸਾਈਡ ਨੂੰ ਉਹ ਬੰਦ ਕਰ ਦਿੰਦੇ ਆ, ਦੂਸਰੀ ਸਾਈਡ ਚਲਾ ਦਿੰਦੇ ਆ। ਪਹਿਲੇ ਤਾਂ ਉਹਨਾਂ ਦੀ ਜ਼ਿੰਮੇਵਾਰੀ ਵਿਚਾਰਿਆਂ ਦੀ ਬਹੁਤ ਵੱਧ ਜਾਂਦੀ ਆ, ਕਿਉਂਕਿ ਇੰਨੀ ਟ੍ਰੈਫਿਕ, ਇੰਨੀਆਂ ਗੱਡੀਆਂ, ਤਾਂ ਸਾਰੇ ਤਿੰਨ ਤਿੰਨ ਲਾਈਨਾਂ ਇੱਧਰ ਬਣਾ ਲੈਂਦੇ ਆ, ਤਿੰਨ ਉੱਧਰ ਬਣਾ ਲੈਂਦੇ ਆ, ਉਹਨਾਂ ਹੀ ਸਮਾਂ ਟੁੱਟ ਜਾਂਦਾ। ਇਸ ਗੱਲੋਂ ਹਿਮਾਚਲ ਵਾਲੇ ਠੀਕ ਆ, ਹਿਮਾਚਲ ਦੇ ਵਿੱਚ ਇੱਕ ਲਾਈਨ ਲੱਗੀ ਆ ਤਾਂ ਉਹਦਾ ਪਿੱਛੇ ਗੱਡੀ ਲਗਾਉਣੀ ਪਵੇਗੀ, ਨਹੀਂ ਤਾਂ ਜੋ ਓਵਰਟੇਕ ਕਰਕੇ ਅੱਗੇ ਜਾਵੇਗਾ ਉਸ ਦੀ ਸਰਵਿਸ ਹੋ ਜਾਂਦੀ ਆ। ਅਕਸਰ ਹੀ ਬਹੁਤ ਵਾਰੀ ਇਹੋ ਜਿਹੀਆਂ ਵੀਡੀਓ ਵਾਇਰਲ ਹੋਈਆਂ ਨੇ। ਹੁਣ ਇਹ ਵਾਇਰਲ ਵੀਡੀਓ ਦੱਸ ਦਈਏ ਤੁਹਾਨੂੰ ਕਿ ਗੁਰਦਾਸਪੁਰ ਤੋਂ ਆਈ ਆ ਔਰ ਬੱਸ ਵਾਲੇ ਦੀ ਗਲਤੀ ਕਰਕੇ ਸਾਰਾ ਕੁਝ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਹੁਣ ਗੁਰਦਾਸਪੁਰ ਦੇ ਇਸ ਮੁਕੇਰੀਆਂ ਵਾਲੇ ਰੋਡ ਦੇ ਉੱਤੇ ਜਦੋਂ ਕੰਮ ਚੱਲ ਰਿਹਾ ਤਾਂ ਪਤਾ ਹੈ ਕਿ ਤੁਹਾਡੇ ਤੋਂ ਕੁਝ ਗਰੀਬ, ਕੁਝ ਮਜ਼ਦੂਰ, ਕੁਝ ਦਿਹਾੜੀਦਾਰ ਕੰਮ ਕਰ ਰਹੇ ਆ, ਤਾਂ ਕਿਉਂ ਉਹਨਾਂ ਦੇ ਨਾਲ ਤੁਸੀਂ ਉਲਝਦੇ ਹੋ, ਕਿਉਂ ਮੂਰਖਤਾ ਕਰਦੇ ਹੋ? ਔਰ ਇਹ ਵੀਡੀਓ ਨੂੰ ਤੁਹਾਨੂੰ ਕਿਵੇਂ ਵੇਖਦੇ ਹੋ, ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਜ਼ਰੂਰ।